ਸਾਰੇ ਹੀ ਚੈਨਲ ਦੇਖਣ ਵਾਲਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਲੋ ਜੀ, ਅੱਜ ਅਸੀਂ ਪਹੁੰਚ ਚੁੱਕੇ ਹਾਂ ਗੁਰਦਾਸਪੁਰ, ਜਿੱਥੇ ਲੱਗਾ ਹੈ ਕਿਸਾਨ ਮੇਲਾ। ਤੇ ਆਓ ਤੁਹਾਨੂੰ ਦਿਖਾਉਂਦੇ ਹਾਂ ਕੁਝ ਝਲਕੀਆਂ ਕਿਸਾਨ ਮੇਲੇ ਦੀਆਂ, ਕੀ ਕੁਝ ਲੱਗਾ ਇੱਥੇ, ਆਓ ਸਾਰੇ ਦੇਖਦੇ ਹਾਂ। ਇਹ ਜੀ।
ਮੱਖੀਆਂ ਦਾ ਸ਼ਹਿਦ ਆਪਣਾ ਬਣਾ ਦੇਣਾ। ਉੱਧਰ ਮੱਖੀਆਂ ਲਾਈਆਂ ਭਾਵੇਂ ਬੱਚਿਆਂ ਨਹੀਂ ਘੋਲੀ ਹੋਵੇ।
ਰੂੜੀ ਦੀ ਖਾਦ ਸਾਨੂੰ ਗਲੀ ਗਲੀ ਰੂੜੀ ਹੀ ਪਾਉਣੀ ਹੈ। ਜੇ ਗਲੀ ਗਲੀ ਰੂੜੀ ਪਾਵਾਂਗੇ ਤੇ ਜੇ ਆਪਾਂ ਰੂੜੀ ਪਾਉਣੀ ਹੈ ਕਣਕ ਤੋਂ ਪਹਿਲਾਂ, ਸਾਡੇ ਜਿਹੜੇ ਆ ਦੂਸ਼ਿਤ ਹੋ ਰਹੇ ਆ, ਹਵਾ ਦੂਸ਼ਿਤ ਹੋ ਰਹੀ ਹੈ, ਜ਼ਮੀਨ ਦੂਸ਼ਿਤ ਹੋ ਰਹੀ ਹੈ, ਮਿੱਟੀ ਦੂਸ਼ਿਤ ਹੋ ਰਹੀ ਹੈ। ਸੋ ਇਹਨੂੰ ਆਪਾਂ ਕਿਸ ਤਰ੍ਹਾਂ ਬਚਾਉਣਾ ਹੈ, ਉਹਦੇ ਬਾਬਤ ਥੋੜ੍ਹੀ ਆਪਾਂ ਤੁਹਾਡੇ ਨਾਲ ਥੋੜ੍ਹਾ ਵਿਚਾਰ ਚਰਚਾ ਕਰਾਂਗਾ, ਕਿਉਂਕਿ ਮੇਰਾ ਵਿਸ਼ਾ ਜਿਹੜਾ ਹੈਗਾ ਹੈ।
ਇਹ 25 ਲੀਟਰ the can ਆ। ਹਾਂਜੀ। ਠੀਕ ਆ, ਇੱਕ ਦੀ ਮੋਟਰ ਆ 1 HP ਦੀ ਵੱਡੀ, ਇਹ ਬੈਂਸਨ ਕੰਪਨੀ ਦੀ ਆ।
ਉੱਥੇ ਕੀ ਕਰਨਾ ਵਾ, ਜਿੱਥੇ ਆਪਾਂ ਪਹਿਲੇ ਤੇ ਦੂਜੇ ਪਾਣੀ ਤੇ 45 ਕਿਲੋ ਸਮੇਂ ਸਿਰ ਬੀਜੀ ਕਣਕ ਦੇ ਵਿੱਚ ਪਾਈ ਸੀਗੀ, ਇਹਦੇ ਵਿੱਚ ਆਪਾਂ 35-35 ਕਿਲੋ ਦੀਆਂ ਦੋ ਕਿਸ਼ਤਾਂ ਪਾ ਦੇਣੀਆਂ ਵਾ ਤੇ ਤੁਹਾਡੀ ਯੂਰੀਆ ਖਾਦ ਦੀ ਲੋੜ ਪੂਰੀ ਹੋ ਜਾਣੀ।
ਚੀਜ਼ ਇਹ ਆ ਵੀ ਆਮਦਨ ਵਧੇ ਕਿਵੇਂ, ਇਹ ਬੜੀ ਜ਼ਰੂਰੀ ਹੈ, ਕਿਉਂਕਿ ਜੇ ਆਮਦਨ ਨਾ ਵਧਾਈ ਤੇ ਜਿਹੜਾ ਮਹਿੰਗਾਈ ਦਾ ਮੁਕਾਬਲਾ ਵਾ, ਇਹ ਕਿਵੇਂ ਹੋਣਾ, ਤਰੱਕੀ ਕਿਵੇਂ ਹੋਣੀ ਹੈ, ਖੁਸ਼ਹਾਲੀ ਕਿਵੇਂ ਆਊਗੀ? ਸੋ ਆਮਦਨ
ਗੱਡੀ 'ਚ ਬਹਿ ਗਏ ਤੇ ਗੇੜੀ ਲਾ ਲਿਆ ਕਰਾਂਗੇ।
ਇੱਕ ਮਿੰਟ।
ਸਾਰਿਆਂ ਦੀ ਖਿੱਚ ਲਈ ਫੋਟੋ। ਹਾਂ, ਇਕੱਠੇ ਕਰ ਲਓ। ਇੱਥੇ ਆ ਜਾਓ। ਭਾਜੀ, ਖਿੱਚ ਲੈ ਪਹਿਲਾਂ ਯਾਰ। ਇੱਥੇ ਆਇਓ ਭਾਈ, ਸਾਰੇ ਜਣੇ ਇੱਥੇ ਆਇਓ। ਅੱਗੇ ਆ ਜਾਓ, ਅੱਗੇ ਆ ਜਾਓ।
ਕਣਕ ਤੋਂ ਪਹਿਲਾਂ ਫੇਰਦੇ ਨੇ, ਤਿਆਰ ਕਰਕੇ ਨਾ ਪਹਿਲਾਂ, ਜਿੱਥੇ ਪਾਣੀ ਪੂਣੀ ਮਾਰ ਪੈਂਦੀ ਨਾ, ਉੱਥੇ ਫੇਰੋ ਇਹਨੂੰ।
ਤੇ ਫੋੜ ਕਿੱਦਾਂ ਸ਼ਿੰਗਾਰਿਆ ਈ।
ਉਹ ਫੇਰ ਨਹੀਂ ਉੱਥੇ ਖਲੋਂਦਾ, ਇੱਕ ਵਾਰੀ ਅੰਦਰ ਪਾੜ ਦਿਓ ਉਹਦਾ। ਹਾਂਜੀ।
ਉਹ ਸਪੀਡ ਉਹ ਆ।
ਬਾਬਾ ਨੂੰ tractor ਲੈ ਕੇ ਦੇਣ ਲੱਗੇ।
ਪਹਿਲੇ ਨਹੀਂ ਕਰਨੀ ਕੋਸ਼ਿਸ਼ ਕਰਨੀ। ਸੋ ਇਹ ਇੱਕ ਸੁਝਾਅ ਆ ਉਹਦੇ ਵਾਸਤੇ। ਇਸ ਤੋਂ ਇਲਾਵਾ ਸਾਡੇ ਕੋਲ ਲੇਟ ਕਿਸਮਾਂ ਵਾ। ਸੋ ਲੇਟ ਅੱਗੇ ਹੁੰਦਾ ਸੀਗਾ ਵੀ ਜਿੱਦਾਂ ਸਾਡਾ ਜਿਹੜਾ ਯੂਨੀਵਰਸਿਟੀ ਦਾ ਹੁੰਦਾ ਹੈ, ਇਹ 10 ਦਸੰਬਰ ਇੱਕ ਡੇਟ ਆ ਹੈਗੀ ਵੀ ਜੋ
ਹਰੀ।
ਉਹਨਾਂ ਦੇ ਬਾਰੇ ਦੱਸਣਾ। ਸੋ ਕਿਸਾਨ ਵੀਰੋ, ਜੋ ਫਸਲਾਂ ਦਾ ਬੀਜ ਆ, ਇਹ ਬਹੁਤ ਅਹਿਮ ਗੱਲ ਹੈ। ਜੇ ਸਾਡੇ ਕੋਲ ਬੀਜ ਦੀ ਸਹੀ ਚੋਣ ਨਹੀਂ ਹੁੰਦੀ, ਤੇ ਉਹਦੇ ਨਾਲ ਸਾਡੀਆਂ ਬਾਕੀ ਸਾਰੀਆਂ ਚੀਜ਼ਾਂ ਜਿਵੇਂ ਖਾਦ ਪਾਣੀ ਜਾਂ ਹੋਰ ਦਵਾਈਆਂ, ਸਾਰੀ ਮਿਹਨਤ ਉਹ ਇੱਕ ਬੇਕਾਰ।
766। ਇਹਦਾ ਝਾੜ ਬਹੁਤ ਵਧੀਆ ਮਿਲਦਾ।
ਇੱਥੇ ਇਸ ਵੇਲੇ ਇਹ ਦੋਨਾਂ
826 ਦੇ ਬਰਾਬਰ ਆ।
ਤੇ 826 ਦੀ 40 ਕਿਲੋ ਦੀ ਪੈਕਿੰਗ ਹੈ, ਠੀਕ ਹੈ ਜੀ, 1600 ਰੁਪਏ ਦੇ ਵਿੱਚ ਮਿਲਦੀ ਹੈ। ਤੇ ਦੂਸਰੀ ਕਿਸਮ ਹੈਗੀ ਆ।
ਦੋਨਾਂ ਨੂੰ ਮਿਕਸ ਕਰ ਲਓ। ਜਿਹੜੀ ਥੱਲੇ ਵਾਲੀ ਮਿੱਟੀ ਹੈ, ਉਹਦੇ 'ਚ ਰੂੜੀ ਮਿਕਸ ਕਰਕੇ ਪਹਿਲਾਂ ਥੱਲੇ ਪਾ ਕੇ ਉੱਪਰ ਵਾਲੀ ਫਿਰ
3 ਫੁੱਟ ਡੂੰਘਾ ਕੱਢ ਕੇ ਨਾ ਉੱਥੇ ਸਬਜ਼ੀ ਲਾਉਂਦੇ ਆ। ਜਿੰਨਾ ਝੂਠ ਨਾ ਪਾਣੀ ਪਾਉਣ ਦੀ ਲੋੜ, ਇੱਥੇ ਵੀ ਕਿੱਲਾ ਕੀਤਾ।
ਪਰਮਾਤਮਾ ਦਾ ਨਾਮ ਲੈ ਕੇ ਕਰਨ ਜਾ ਰਹੇ ਹਾਂ। ਇਸ ਲਈ ਸਾਡੇ ਕੋਲ ਗਿਆਨ ਤੋਂ ਬੱਚੇ।
ਜੋਧਾ।
ਸੋ ਖੇਤੀ ਖਰਚਿਆਂ ਦੇ ਵਿੱਚ ਮੁੱਖ ਤੌਰ ਤੇ ਜਿੱਦਾਂ ਕਿ ਪਹਿਲਾਂ ਬਰੀਡਰ ਸਾਹਿਬ ਨੇ ਦੱਸਿਆ ਕਿ ਕਿਹੜੇ ਕਿਹੜੇ ਬੀਜ ਹੈ, ਬੀਜ ਦਾ ਖਰਚਾ ਵਾ। ਬੀਜ ਦੇ ਵਿੱਚ ਕਿਸਾਨ ਵੀਰੋ ਅਸੀਂ ਅਣਗਹਿਲੀ ਨਹੀਂ ਕਰ ਸਕਦੇ, ਸਾਨੂੰ ਚੰਗੇ ਬੀਜ ਹੀ ਬੀਜਣੇ ਚਾਹੀਦੇ ਆ। ਡਾਕਟਰ ਸਾਹਿਬ ਨੇ ਸਾਰੀਆਂ ਹੀ ਸੁਧਰੀਆਂ ਹੋਈਆਂ ਕਿਸਮਾਂ, ਭਾਵੇਂ ਉਹ ਕਣਕ ਹੋਵੇ, ਭਾਵੇਂ ਉਹ ਤੇਲ ਬੀਜ ਹੋਣ, ਭਾਵੇਂ ਉਹ ਦਾਲਾਂ ਹੋਣ, ਉਹਨਾਂ ਬਾਰੇ ਦੱਸਿਆ। ਸੋ ਉੱਤੇ ਸੋਚ ਵਿਚਾਰ ਕਰਕੇ ਆਪਾਂ ਆਪਣੀ ਫਸਲ ਬੀਜਣੀ ਹੈ। ਤੇ ਦੂਜੇ ਨੰਬਰ ਤੇ ਜਿਹੜੇ ਖੇਤੀ ਖਰਚੇ ਜਿਹੜੇ ਵੱਧ ਆ ਜਾਂਦੇ ਆ, ਉਹ ਹੈਗਾ ਵਾ ਖਾਦਾਂ।